ਆ ਗਿਆ ਜੀ ਅਗਲੇ ਲਓ ਜੀ।
ਪੰਦਰਾਂ ਹਜ਼ਾਰ ਦੀ ਬੱਕਰੀ ਪਾ।
ਨਹੀਂ ਪਾਉਣੀ।
ਉਹ ਮੈਂ ਮੈਂ ਪੁੱਛਿਆ ਵੀ ਨਹੀਂ ਬੰਦੇ ਨੂੰ।
ਉਹ ਆਇਆ ਤਾਂ ਤੂੰ
ਇਹਨੇ ਪੁੱਛ, ਮੈਂ ਇੱਕ ਮੈਂ ਇਮਾਨਦਾਰੀ ਹੈ, ਇਹਨੇ ਪੁੱਛਿਆ ਨਹੀਂ ਹੈਗਾ ਮੈਂ। ਮੈਂ ਪ- ਪ-
ਆਇਆ ਤਾਂ ਤੂੰ ਪੰਜ ਹਜ਼ਾਰ ਮੇਰਾ ਆਪਾਂ ਕੋਈ ਗੁੱਸਾ ਨਹੀਂ ਕੋਈ ਨਹੀਂ ਆਦਾ, ਗੁੱਸਾ ਨਹੀਂ ਕੋਈ
ਨਾ ਇਹ ਤਾਂ ਜਿਹੜੀ ਮਿਲ ਗਈ।
ਫਿਰ ਯਾਰ ਇੰਨੇ ਕੁ ਪੈਸਿਆਂ ਦੀ ਹੈ ਇਹ, ਇੰਨੇ ਕੁ ਪੈਸਿਆਂ ਦੀ ਹੈ।
ਹੈ। ਉਹ ਤੈਨੂੰ ਪਹਿਲੇ ਤਿੰਨ ਹਜ਼ਾਰ ਘਟਾਤਾ ਇਕੱਠਾ ਹੀ।
ਕੋਈ ਕਢਾਈ ਕਢਾਈ ਜਾਂਦੇ।
ਸਾਡੇ ਕਹਿੰਦੇ ਨਾ ਘਟਾਓ, ਸਾਡੇ ਕਹਿੰਦੇ ਉਹ ਵੀ ਉੱਤੇ ਧਰ ਲਓ, ਪੰਜ ਹੋਰ ਧਰ ਲਓ,
ਉਹ ਚਾਲੀ ਮੰਗ ਲੈ ਦਈਏ ਪੈਸੇ।
ਦੇਖਣ ਦੇ
ਸਾਨੂੰ ਤਾਂ ਕੋਈ ਮਸਲਾ ਨਹੀਂ।
ਹੋਰ ਫਿਰ
ਪੰਦਰਾਂ ਹਜ਼ਾਰ ਰੁਪਈਆ ਲਾਤਾ ਬਾਈ।
ਇਹਦਾ ਗਾਹਾਂ ਕਰ ਕੀ ਹੈ? ਜੇ ਮੈਂ ਬਾਰਾਂ ਬਾਰਾਂ ਹਜ਼ਾਰ ਦੇ ਲਾਉਂਦਾ ਫਿਰ ਵੀ ਉੱਥੇ ਗੱਲ ਨਿਬੜਦੀ।
ਨਾ ਤਾਂ ਤੜਕੇ ਦਸ ਵੀ ਕਹਿ ਗਿਆ ਮੈਨੂੰ ਅੱਛਾ ਮੈਂ ਕਦੇ ਕੁਛ ਹੈਗਾ।
ਇਹ
ਯਾਨੀ ਜੇ ਹੈ ਇੰਨਾ ਕੁ ਤਾਂ ਨਹੀਂ ਹੈ, ਉਹ ਤੇਰੀ ਮਰਜ਼ੀ ਹੈ ਉਹਦੀ ਯਾਰ।
ਹਾਂ ਨਹੀਂ।
ਚਾਚਾ ਹਿਸਾਬ ਨਾਲ ਕਰ ਲਓ ਮਾਮਾ ਤੇਰੇ
ਯਾਰ ਸ਼ਾਇਦ ਇੱਕ ਮਿੰਟ ਖੜ ਜਾ ਯਾਰ, ਜੇ ਮੈਂ ਬਾਰਾਂ ਲਾਉਂਦਾ ਇੱਥੇ ਗੱਲ ਫਿਰ ਨਿਬੜਨੀ ਸੀ।
ਇੱਕ ਮਿੰਟ, ਉਹ ਨਵਾਂ ਬੰਦਾ ਆਪਦੇ ਆਪ ਤੋਂ ਕਿੰਨੇ ਲਾ ਕੇ ਗਿਆ?
ਹਾਂ
ਦਸ ਹਜ਼ਾਰ ਲਾ ਕੇ ਗਿਆ।
ਹਾਂ, ਪੰਜ ਵਧਾਤਾ ਮੈਂ
ਕੋਈ ਨਾ, ਉਹਨੇ ਪੰਜ ਹਜ਼ਾਰ ਦੀ ਆ ਕੇ ਸੱਟ ਮਾਰੀ ਆ।
ਉਹ ਕੋਈ ਗੱਲ ਨਹੀਂ
ਫਿਰ ਯਾਰ ਹੁਣ
ਬਾਈ, ਗੱਲ ਨਹੀਂ ਕੋਈ, ਆਪਾਂ ਅਗਲੇ ਨੂੰ ਵੀ ਖੜੇ ਹੋਣ ਜੋ।
ਬਾਈ, ਭੁੱਖ ਦੀ ਲਾ ਬਈ ਯਾਰ ਤੁਹਾਡਾ
ਖੜ ਜਾ ਇੱਕ ਮਿੰਟ, ਦੂਜੀ ਮੰਡੀ ਤੋਂ ਮੈਨੂੰ ਮੇਰੇ ਵਿੱਚ ਵੱਜੂ ਆ ਕੇ।
ਆਇਆ
ਜੇ ਮੈਂ ਇੱਕ ਇੱਕ ਵਾਰ ਠੱਗੀ ਮਾਰ ਕੇ ਦੇਣਾ, ਮੁੜ ਕੇ ਮੇਰੇ ਕਦੇ ਮੂੰਹ ਨਹੀਂ ਕਰਨਾ ਦੇਣਾ।
ਕੁਛ ਨਹੀਂ ਕਾ ਆਪਾਂ ਨੂੰ ਵੀ ਨਹੀਂ ਮਿਲਦੀ ਭਾਰ ਵੀਰੇ।
ਬਥੇਰੇ ਮਿਲਦੀਆਂ ਨੇ ਯਾਰ, ਇਹ ਨਾ ਗੱਲ ਕਿਆ ਕਰ ਯਾਰ।
ਫਿਰ ਵੀ ਉਹੀ ਠੀਕ ਆ।
ਇਹ ਵਿਚਾਰਾ ਅੱਜ ਆ ਗਿਆ, ਫੋਨ ਕਰਨ ਖਾਣਾ ਕਿਵੇਂ ਆ ਗਿਆ ਯਾਰ? ਚੰਡੀਗੜ੍ਹ ਜਾਣਾ ਹੈ, ਅੰਮ੍ਰਿਤਸਰ।
ਅੰਮ੍ਰਿਤਸਰ ਜਾਣਾ, ਹੋਰ ਕਿਤੇ ਭੇਜਦਾ ਦੀ।
ਦੇ ਦੇ ਦਈਏ ਪੈਸੇ।
ਇੱਕੀ ਹਜ਼ਾਰ ਦੀ ਬੱਕਰੀ ਲੈ ਜਾ।
ਨਾ ਨਾ, ਇੱਕੀ ਇੱਕੀ ਦੀ ਨਹੀਂ ਹੈਗੀ ਵਿਕਦੀ ਹੈਗੀ। ਇਹਦਾ ਕਹਾ ਇੱਕ ਪੈਸਾ ਨਹੀਂ ਪਾਉਂਦਾ, ਮੈਂ ਪੰਦਰਾਂ ਲਾਤਾ ਹੁਣ।
ਕੋਈ ਰਸਤਾ ਕਰਾਂਗਾ ਵੀਰੇ ਯਾਰ,
ਹੁਣ ਸੌਂ ਖਾ ਕੇ ਖੜ ਗਿਆ ਤੂੰ।
ਤੂੰ ਦੇ ਰਸਤਾ ਯਾਰ ਕੋਈ ਬਾਈ, ਬੋਲ ਬੋਲ ਬੋਲ, ਕੋਈ ਰਸਤਾ ਦੇ।
ਤੂੰ ਰਿਹਾ ਯਾਰ, ਇਹ ਨਹੀਂ ਇਹਦਾ ਹੱਕ ਨਹੀਂ ਮੰਨਦਾ। ਦੇ ਯਾਰ।
ਬੱਕਰੀ ਉਹਦੀ ਆ, ਹੁਣ ਮੈਂ ਦੱਸ ਕੀ ਕਰਾਂ?
ਤੈਨੂੰ ਕੀ ਹਜ਼ਾਰ ਦੇ ਕਹਿੰਦਾ ਮੈਂ?
ਨਾਲ ਨਾਲ ਦੇ ਲੈਣੇ ਕੋਲੇ ਬੱਕਰੀ ਜਾਏ ਉਹਦੀ ਆ।
ਬਾਈ ਮੇਰੀ ਗੱਲ ਸੁਣਾ, ਉਹ ਤੂੰ ਵੀ ਸੁਣਦਾ ਹੁਣ ਦੇਖ, ਫਿਰ ਤੁਸੀਂ ਹਰਖ ਕਰਦੇ ਹੁੰਦੇ ਆ ਵੀ ਸਾਡੇ ਡੰਗਰਾਂ ਦੇ ਪਤਾ ਨਹੀਂ ਭਾਈ ਤੁਸੀਂ ਜਾਣ ਕੇ ਨਹੀਂ ਰੁਪਈਏ ਲਵਾਉਂਦੇ। ਫਿਰ ਤੁਹਾਡੀ ਗੱਲ ਇਹ ਹੁੰਦੀ ਆ, ਮੇਰੀ ਗੱਲ ਸੁਣ ਲਈ, ਫਿਰ ਲੱਗਦੇ ਤੁਹਾਡੇ ਗਿੱਟੇ ਗੋਡੇ ਵੀ ਆਪਦਾ ਮਾਲ ਵੇਚਣ ਦੇ ਮਾਰੇ ਪਤਾ ਨਹੀਂ ਸਾਡਿਆਂ ਤੇ ਰੇਟ ਨਹੀਂ ਲਾਉਂਦੇ।
ਬੜੇ ਭਾਈ ਮੇਜਰਾ, ਮੇਰੀ ਗੱਲ ਸੁਣ,
ਫਿਰ ਤੁਸੀਂ ਹੁਣ ਕ- ਪੈ ਜਾਂਦੇ ਹੋ ਕਸਾਈਆਂ 'ਚ। ਮੈਂ ਤਾਂ ਹੀ ਨਾਲ ਨਹੀਂ ਤੁਰਦਾ ਹੁੰਦਾ ਅਗਲੇ
ਫੜਾ ਸਾਈ ਉਹਨੂੰ।
ਲਓ ਜੀ,
ਦੇ, ਮੈਂ ਕਹਿੰਦਾ ਸਿੱਧਾ ਲੈ ਲਓ।
ਪੱਕੀ ਜੀ ਗੱਲ ਕਹਦੇ ਸਾਂ ਹਾਂ ਨਾਲ ਹੀ ਉਹ ਤਾਂ
ਇੱਕੀ ਇੱਕੀ ਹਜ਼ਾਰ ਨੂੰ ਕਹਿੰਦਾ ਯਾਰ ਇਹਨੂੰ।
ਲੈ ਇੱਕੀ ਹਜ਼ਾਰ ਨੂੰ
ਇੱਕੀ।
ਸੁਣੀ ਜਾਂਦੇ ਅਸੀਂ ਸਾਈ ਮੈਥੋਂ ਕੋਈ ਉਹਨੂੰ ਫੜਾ ਦੇ, ਤੂੰ ਵੀ
ਸੂਈ ਹੋਈ ਹੈ ਯਾਰ ਇਹ। ਹਾਂ,
ਇਹਦਾ
ਭੈਣ
ਇੱਕੀ ਹਜ਼ਾਰ ਨੂੰ
ਕਹਿੰਦਾ ਮੈਨੂੰ ਮੇਰੇ ਮੈਨੂੰ ਪੈਸੇ ਵਾਪਸ ਮੋੜਦੀ ਤਾਂ ਫੜਨਾ ਪੰਦਰਾਂ ਲਾਤਾ ਬਾਈ।
ਦੀ ਲੰਨ, ਮੈਂ ਤਾਂ ਲਾਉਣਾ ਫੜ ਫੜਾ ਉਹਨੂੰ, ਉਸ ਕਹਿ ਕੇ ਮੋੜ ਦੇ।
ਪੂਰੇ ਵੀਹ ਹਜ਼ਾਰ ਨੂੰ ਦਵਾਂਗੇ, ਘੱਟ ਵੱਧ ਨਹੀਂ ਹੁੰਦੀ।
ਲੈ ਵੀ ਉਹ ਇਹ ਨਹੀਂ ਐਡੀ ਨਹੀਂ ਹੈਗੀ ਮਾਂ।
ਲੈ
ਤੇ ਚਾਚਾ ਹੁਣ ਕੋਈ ਹੋਰ ਤੂੰ ਵੀ ਸਹੁੰ ਖਾ ਕੇ ਤਾਂ ਮੇਜਰਾ ਸੌਦਾ ਹੁੰਦਾ।
ਲੈ ਆ ਲੈ ਫੜ, ਲੈ ਫੜ, ਲੈ ਫੜ, ਲੈ ਤੇਰੇ ਹੱਥ 'ਚ ਦੇਤਾ।
ਦਸ ਹਜ਼ਾਰ ਆਇਆ ਸੀ।
ਲੈ ਫੜ, ਲੈ ਮੋੜ ਦੀ
ਹਾਂ,
ਅੱਛਾ
ਸੋਲਾਂ ਹਜ਼ਾਰ ਨੂੰ ਬੱਕਰੀ ਦੇ।
ਨਹੀਂ ਦਿੰਦੇ।
ਬਸ ਇਹ ਇਹੀ ਕਹਿਣ ਲੱਗੀ ਬਸ ਤੂੰ
ਆ
ਠੀਕ ਨਹੀਂ ਗੱਲ?
ਕਹਤਾ ਯਾਰ
ਫੜੋ ਜੀ, ਆ ਜਾਓ ਜੀ।
ਹਾਂਜੀ,
ਮੁੰਡਾ ਆ ਗਿਆ ਯਾਰ।
ਠੀਕ ਮੈਨੂੰ ਪਤਾ ਰੁਪਈਏ ਲਾਏ ਨੇ ਮੇਰੇ।
ਉਹ ਚਾਚਾ
ਆ ਜਾ।
ਇਹਨੂੰ ਤੈਨੂੰ ਮੈਂ ਫੜਾਇਆ, ਇਹੋ ਜਿਹੇ ਹਿਸਾਬ ਨਾਲ ਆਪਾਂ ਚੱਲੀ, ਇਹ ਵੀ ਨਾ ਮਰੇ।
ਨਹੀਂ ਨਹੀਂ, ਜਾਂ ਸੋਲਾਂ ਕਾ ਆਪਾਂ ਕਹਾਂ ਪੈਸਾ ਨਹੀਂ ਦੇਣਾ ਹੈਗਾ ਯਾਰ ਬਾਬਾ।
ਕਿਉਂ ਵੀ ਬਾਈ ਗਾਹਕ ਆਪਾਂ ਗਾਹ ਦੇਣਾ, ਤੈਨੂੰ ਤਾਂ ਦਿੱਤਾ ਵੀ ਗਾਹ ਵਾਸਤੇ ਮਰੇ ਨਾ।
ਸੋਲਾਂ ਕਹਾਂ ਨਹੀਂ ਪੰਜੀ ਕਰੀ ਪਾਉਣੀ ਹੈਗੀ ਯਾਰ, ਸੋਲਾਂ ਹਜ਼ਾਰ ਤੋਂ ਦੇਣਾ ਬਸ ਤੈਨੂੰ।
ਹਾਂ, ਸਿੱਧੀ ਗੱਲ ਆ।
ਮੈਂ ਦੇਣੀ ਨਹੀਂ ਆਪਾਂ ਸੋਲਾਂ ਹਜ਼ਾਰ ਨੂੰ, ਉਹ ਦੱਸ ਗਿਆ ਵੀਹ ਹਜ਼ਾਰ ਨੂੰ ਦਊਂ ਬੱਕਰੀ।
ਲੈ
ਆ ਜਾ।
ਚਲੋ ਭਾਈ।
ਇਹ ਸੌਦਾ ਖੁੱਸ ਗਿਆ ਜੀ।
ਛੱਡ ਦੇ, ਛੱਡ ਦੇ, ਸਾਰੀ ਸਾਰੀ ਛੱਡ ਦੇ। ਆ ਫੜੀ।
ਕਿੰਨ- ਕਿੰਨੀ ਕੁ ਬੱਠਾ ਯਾਰ, ਤੁਸੀਂ ਅੜ ਕੇ ਖੜ ਜਾਂਦੇ ਯਾਰ। ਤੇਰਾ ਕੰਮ ਬਣ ਗਿਆ ਕਿ ਨਹੀਂ ਕੋਈ? ਲਈਏ ਬੱਕਰੀ ਉਹ ਖੋਲੋ ਹੀ
ਲੈ ਜਾ ਕਿੰਨੇ ਦਾ? ਬਾਰਾਂ ਹਜ਼ਾਰ ਮਾਰ
ਜਿਹੜਾ ਬਾਰਾ ਮੰਗਦੇ ਹੋ। ਮੱਖੀ ਜਿੰਨਾ ਮਹਿੰਗਾ ਹੁੰਦਾ ਹੈ।
ਖੋਸਾ ਰੱਖ ਲੈ, ਨਹੀਂ ਖੁਸ਼ ਮੋੜ ਦੇ।
ਉਹ ਧੱਕਾ ਹੀ ਆ ਤਾਂ।
ਧੱਕਾ ਦਾ ਜੇ ਚਾਹੇ ਧੱਕਾ ਸਮਝ ਲੈ, ਜਿਹੜਾ ਕੁਛ ਮਰਜ਼ੀ ਸਮਝ ਲੈ, ਬਾਲੀਆਂ ਬਾਲੀਆਂ ਗੱਲਾਂ ਦਾ ਫਾਇਦਾ ਨਹੀਂ ਆ ਕੋਈ।
ਬੱਕਰੀ ਖੋਲ ਯਾਰ।
ਸਾਨੂੰ ਸੋਹਣੀ ਲੱਗੀ ਹਲੋ, ਸੋਹਣੀ ਲੱਗੀ ਸਾਨੂੰ।
ਹਾਂ ਠੀਕ ਆ, ਖੁਸ਼ ਹੋ ਕੇ ਚੀਜ਼ ਦਿਆ ਕਰ ਜੇ ਪੁੱਗਦੀ ਆ। ਹਾਂ ਹਾਂ, ਸਿੱਧੀ ਗੱਲ ਆ।
ਹਾਂ ਚੱਲ ਚਲੋ ਜੀ, ਲਿਆਓ ਨਾ ਕਰ।
ਚੱਕ ਫੌਜੀਆ, ਚੱਲ ਇਹਨੂੰ।
ਥਣ ਬਹੁਤ ਸੋਹਣੇ ਆ, ਇਹ ਦੇਖੇ
ਨਹੀਂ ਦੰਦ ਦੰਦ
ਦੰਦ ਛੇ ਆ।
ਲੋ ਬਈ, ਆਹ ਹੋਈ ਹੈ ਸਤਾਰਾਂ ਹਜ਼ਾਰ ਦੀ।
ਫੜ
ਕਮਲੀ
ਧੱਕਾ ਕਰਦੀ ਆ। ਦੰਦ ਛੇ
ਕਿਸਮਤ ਦੇ ਤਾਂ ਹੀ ਤੈਨੂੰ ਕਿਹਾ ਵੀ ਆਪਾਂ ਤੇਰੀ ਸੇ- ਕਰਾਂਗੇ ਸਪੋਰਟ। ਆਪਾਂ ਫੇਰ ਵੀ ਖੜੇ ਆ ਬੰਦਿਆਂ ਨਾਲ, ਮੈਂ ਤੇਰੇ ਨਾਲ ਫੇਰ ਵੀ। ਮੇਰੀ ਸਤਵੰਜਾ ਹਜ਼ਾਰ ਦੀ ਉਹ ਲੋਹੀ ਵਿਕੀ ਹੋਈ ਸੀ, ਆਪਾਂ ਫੇਰ ਵੀ
ਚੱਲ ਮਾੜੇ ਮੋੜੇ ਹੋ ਜਾਣ
ਬੱਕਰੀਆਂ ਮਾਰ ਗਈਆਂ ਤਿੰਨ ਚਾਰ।
ਬੱਕਰੀਆਂ ਉਹ ਤਾਂ ਤੈਨੂੰ ਆਇਆ ਵੀ ਚੱਲ ਆਪਾਂ ਆਪਾਂ ਖੜਦੇ ਆ।
ਮਰ ਗਿਆ ਮੈਂ ਬੱਚੀ
ਬਸ ਨਾ ਨਾ ਕਿਸੇ ਆਪਾਂ ਕਹਿੰਦੀ ਨਹੀਂ, ਆਪਾਂ ਕਿਹੜਾ ਕਿਸੇ ਨੂੰ ਦੱਸਦੇ ਆ, ਆਪਾਂ ਕਿਸੇ ਨੂੰ ਕੁਝ ਨਹੀਂ ਦੱਸਦੇ।
ਫਿਰ ਪਾਲਾ ਹੁਣ ਹਿਸਾਬ ਨਾਲ ਪਾ ਦੋ ਯਾਰ।
ਪਰਮਾਤਮਾ ਵਾਧਾ ਕਰੇ। ਚਾਚਾ ਮੈਂ ਪੂਰਾ ਹਿਸਾਬ ਦਿੱਤਾ ਫੌਜੀ ਨੂੰ, ਹੁਣ ਸਾਰੇ ਬੰਦਿਆਂ ਨੂੰ ਦਿਖਾ ਲਓ, ਜੇ ਨਾ ਹੋਈ ਇੰਨੇ ਦੀ ਆਪਣੇ ਤੋਂ ਫ੍ਰੀ ਲੈ ਜੀ। ਤੈਨੂੰ ਵੀ ਰੋਜ਼ ਦੀ ਤੂੰ ਵੇਚਦਾ, ਤੂੰ ਕਿਹੜਾ ਅੱਜ ਨਵਾਂ ਕਰ ਰਿਹਾ?
ਜੋ ਪੱਟ ਤੁਸੀਂ ਸਹੀ ਆ, ਪੰਦਰਾਂ ਦਾ ਪਤਾ
ਉਹ ਨਹੀਂ ਪੈਂਦੀ, ਕਿਵੇਂ ਪਾ ਦਾਂਗੇ ਪੰਦਰਾਂ ਦੀ? ਪੰਦਰਾਂ ਦੀਆਂ ਇਹੀ ਜਿਹੀਆਂ ਜੇ ਮਿਲਦੀਆਂ ਨੇ ਮੈਨੂੰ ਮੈਨੂੰ ਪੰਜਾਹ ਲਿਆ ਦੇ।
ਆਹ ਖਾ ਸਾਡੇ ਕੋਲ ਐ ਨਾ ਐ ਨਾ ਕਹੇ ਦੋ ਘੜ ਚਾਲੀ ਤੇਰੀ ਹੋਊਗੀ ਹੋਗੀ ਨਾ, ਉਹ ਲੱਗ ਹੈਗੀ।
ਹਾਂ ਹਾਂ ਹਾਂ,
ਇਹ ਤੇਰੀ ਪੰਦਰਾਂ ਦੀ ਬਾਕੀ ਕਿੰਨੇ ਹੋ ਗਏ ਹੁਣ?
ਕਿਉਂ ਭਾਈ, ਕੌਣ ਦੇ ਦੂ ਪੰਦਰਾਂ ਦੀ?
ਤੂੰ ਹਿਸਾਬ ਲਾਉਨੇ
ਕਿਉਂ ਹਿਸਾਬ ਲਾਉਨੇ ਆ, ਕੌਣ ਦੇ ਦੂ? ਉਹ ਤਾਂ ਅਲੱਗ ਆ ਯਾਰ, ਉਹਦਾ ਤਾਂ ਮਸਲਾ ਹੀ ਨਹੀਂ ਕੋਈ, ਉਹ ਤਾਂ ਅਲੱਗ ਆ, ਉਹ ਤਾਂ ਨਿਬੜ ਗਈ, ਉਹਦਾ ਤਾਂ ਬਿਰਬਾ ਨਾ ਪਾ।
ਨਹੀਂ ਪਰ ਗੱਡੀ ਪੰਦਰਾਂ ਦੀ ਮੰਗਦਾ ਹੈ।
ਹਾਂ ਪੰਦਰਾਂ ਦੀ ਮੈਂ ਕਿਵੇਂ ਦੇ ਦੂੰ ਯਾਰ? ਆ ਆਪਾਂ ਸਾਢੇ ਸੋਲਾਂ ਦੀ ਲੈ ਕੇ ਆਏ ਫੰਡਰ ਕਹੀ ਜੀ, ਉਹਦੇ ਨਾਲ ਇਹਦੇ ਨਾਲ ਜ਼ਮੀਨ ਆਸਮਾਨ ਦਾ ਫਰਕ ਆ। ਇਹ ਫੌਜੀ ਦੇ ਪਸੰਦ ਦੀ ਤਾਂ ਲਈ ਆ ਮੈਂ, ਆਪਣੇ ਤਾਂ ਪਸੰਦ ਨਹੀਂ ਤੀ ਇਹ।
ਲਈ ਫੜ ਕੇ ਪੱਠੋ।
ਬਾ ਦਿਖਾਈ ਲੱਖੀ ਪੱਠ ਦਿਖਾ, ਚਿੱਟੀ ਅੱਖ ਕਬੂਤਰੀ ਦਾ ਭੈਣ ਚੋ ਪਹਿਲੇ ਸੂਏ ਸੂਣਾ। ਲੈ ਦੇਖ ਇਧਰੋਂ ਟੇਢੀ ਕਰ ਓਏ, ਲੈ ਦੇਖ ਕੀ ਘਾਟ ਛੇ ਦੰਦ ਦਾ ਬਾਈ।
ਛੇ ਦੰਦ ਪੱਠਾ ਬਾਈ।
ਇਹਦਾ ਚੱਲ ਆਏ ਆ ਵੀ ਇਹਦੇ ਨਾਲ ਅੱਜ ਆ ਕੇ ਬਹਿ ਗਿਆ ਆਪਣੇ ਬਾੜੇ 'ਚ, ਆਪਾਂ ਵੀ ਖਾਲੀ ਨਾ ਚੱਲ ਲਿਹਾਜ਼ ਪੈਂਦੀ ਪੈਂਦੀ ਪੈ ਜਾਂਦੀ ਆ।
ਕੀ ਡਿਮਾਂਡ ਕਰੀ ਤੇ ਵੈਸੇ ਤੈਂ?
ਉਹ ਡਿਮਾਂਡ ਤਾਂ ਯਾਰ ਫੌਜੀ ਤੋਂ ਮੈਂ ਕੁਝ ਵੀ ਨਹੀਂ ਕਰੀ ਬਾਈ, ਮੈਂ ਤਾਂ ਪੱਚੀ ਹਜ਼ਾਰ ਰੁਪਈਆ ਕਿਹਾ ਸੀ।
ਪੱਚੀ ਹਜ਼ਾਰ।
ਠੀਕ ਆ ਵੀ ਚੱਲ ਕੋਈ ਗੱਲ ਨਹੀਂ, ਵੀ ਕਿੱਡੀ ਕੁ ਗੱਲ ਆ। ਠੀਕ ਆ, ਫੇਰ ਆਪਾਂ ਇਹਨੂੰ ਇੱਕੋ ਗੱਲ ਮੁਕਾ ਦੇ ਵੀ ਮੈਂ ਵੀਹ ਹਜ਼ਾਰ ਦੀ ਤੈਨੂੰ ਦਊਂਗਾ ਫੌਜੀ ਆ, ਤੇਰੇ ਵਾਸਤੇ ਆ, ਹੋਰਾਂ ਵਾਸਤੇ ਨਹੀਂ।
ਹੋਰ ਤੂੰ ਹੁਣ ਵੀਹ ਦੇ ਮੇਰਾ ਕੋਈ ਘਾਟ ਵਾਧ ਹੈ ਨਹੀਂ,
ਹੂੰ ਨਾ ਹੁਣ ਕੋਈ ਘਾਟ ਵਾ ਜਮੀ ਨਹੀਂ ਹੈਗੀ, ਰੁਪਈਏ ਦੀ ਵੀ ਨਹੀਂ ਹੁਣ।
ਕੋਈ ਘਾਟ ਵਾਧ ਹੈ ਨਹੀਂ।
ਇਹ ਹਜੇ ਕਿੱਥੇ ਧਰੀਆਂ ਪਈਆਂ ਨੇ ਬੋਲ।
ਉਹਨੂੰ ਮਾਫ ਨਹੀਂ ਹੈਗਾ ਕਰਾਂ ਇਹ ਦੇਖ
ਜਿਉਂਦਾ ਰਹਿ,
ਹਜੇ ਵੀ ਯਾਰ ਹੁਣ ਯਾਰ ਧੱਕਾ ਕਰਦਾ ਯਾਰ ਫੌਜੀ ਆ ਇੱਕ ਹਟ ਜਾ ਇੱਕ ਮਿੰਟ ਇਹ ਬੰਦਾ ਹਜੇ ਵੀ ਧੱਕਾ ਕਰੀ ਜਾਂਦਾ ਯਾਰ ਕੋਈ ਗੱਲ ਨਹੀਂ
ਜਿਉਂਦਾ ਰਹਿ।
ਮੈਂ ਮੈਂ ਧੱਕਾ ਇਹਦੇ ਸਤਾਰਾਂ ਹਜ਼ਾਰ ਚ ਧੱਕਾ ਹੈ?
ਉਹ ਯਾਰ ਇੱਕ ਵਾਰ ਨਹੀਂ ਚੱਲ ਨਹੀਂ ਕੋਈ ਕਮਾਈ
ਇਹਦਾ ਵੇਚਣ ਵਾਲੇ ਵੀ ਪੈਸੇ ਲਾਉਂਦੇ ਨੇ, ਜਿਹਨੇ ਗਾਂ ਵੇਚਣੀਆਂ
ਅਸੀਂ ਤਾਂ ਖਾਣੇ ਵਿੱਚੋਂ ਸੀ।
ਉਹ ਵੇਚਣ ਵਾਲੇ ਵੀ ਪੈਸੇ।
ਲਓ ਬਈ ਆਹ ਪੱਠ ਆ, ਪੱਠ ਦੇਖ ਸਕਦੇ ਹੋ ਤੁਸੀਂ,
ਚੱਲ ਦੇ ਯਾਰ
ਗੱਲ ਇਹਨੂੰ ਐ ਪੁੱਛ ਲੈ ਵੀ ਕਿੰਨੇ ਬੰਦੇ ਮੋੜ ਤੇ ਤੜਕੇ ਦੇ।
ਲਾਲ ਲੋਹੀ ਪੱਠ ਆ।
ਫਿਰ ਹੁਣ ਕਿੱਥੇ ਵਾਰ ਬਣੂ ਯਾਰ ਇਹ ਹੋ
ਹੈਂ ਉਹ ਯਾਰ ਚਾਚਾ, ਹੁਣ ਜਦੋਂ ਰਸਤਾ ਦੇ ਨਾ ਬੰਦਾ ਫਿਰ ਉਹਨੂੰ ਮਾਰੀਦਾ ਨਹੀਂ ਹੁੰਦਾ।
ਫਿਰ ਸੌ ਨਾ ਖਾ ਹੁਣ ਤੂੰ ਯਾਰ
ਤੋੜ ਦੇ ਫਿਰ ਤੂੰ ਸੌ,
ਠੀਕ ਆ,
ਹੋ ਜਾ ਹੁਣ ਮੈਂ ਕਹਿੰਦਾ ਆਇਆ ਬਾਈ ਹੁਣ ਮੈਂ ਤੈਨੂੰ ਲੈਦੀ ਯਾਰ
ਤੇਰੇ ਕੋਲ ਇੱਕੋ ਜਿਹਾ ਜੋੜਾ ਹੋ ਜਾਊਗਾ ਫੌਜੀ।
ਮੈਨੂੰ ਚਾਚਾ ਜਾਇਜ਼ ਕਹੀਂ,
ਜੇ ਜਿਹੜਾ ਤੈਨੂੰ ਚੰਗਾ ਲੱਗਿਆ ਵੀ ਮੈਂ ਮੈਂ ਤੈਨੂੰ ਚੰਗਾ ਲੱਗਿਆ ਜਾਂ ਤੂੰ ਦੁਬਾਰੇ ਮੈਨੂੰ ਮੰਡੀ 'ਚ ਸੱਦ ਲਈ ਨਹੀਂ ਵੀ ਮੇਰੇ ਬਾਗੀ ਲੰਘ ਗਈ ਯਾਰ
ਹਾਂ ਹਾਂ
ਆਪਣੇ ਕੋਲ ਤਾਂ ਗੱਲਾਂ ਹੀ ਸਿੱਧੀਆਂ ਨੇ।
ਕੋਈ ਨਾ ਹੁਣ ਤੇਰੀ ਬੱਸ ਵੇਚ ਕੇ ਹੁਣ ਨਾ ਬੋਲੀ ਉਹ ਦੁਬਾਰਾ ਨਾ ਸੀ ਤੈਨੂੰ ਬੱਕਰੀ ਮੁੱਲ ਲਾਉਣਾ ਹੈ।
ਆਪਾਂ ਤਾਂ ਯਾਰ ਗੱਲ ਅਗਲੇ ਨੂੰ ਪੂਰੀ ਕਰਕੇ ਬੋਲ ਨਾ ਲਾਈ।
ਆ ਲਾ
ਮੈਂ ਮੈਂ ਇਹ ਕਿਹੜਾ ਵਿਕਣੋਂ ਰਹਿ ਜੂ, ਲਾ ਲੂੰਗਾ।
ਲਾ ਲਾ ਮੱਥੇ ਨਾਲ ਲਾ ਲਾ
ਬੋਲ ਓਏ, ਤੂੰ ਨਾ ਨਾ ਕਰਿਆ ਕਰ,
ਥਾਪੀ ਮਾਰਦੀ, ਥਾਪੀ ਮਾਰਦੀ
ਆਪੀ ਨਹੀਂ ਮਾਰਦਾ ਹੈਗਾ ਮੈਂ ਉੱਨੀ ਹਜ਼ਾਰ ਦੀ ਹੋ ਗਈ ਯਾਰ
ਤੂੰ ਬੋਲ।
ਦੇ ਦੇ ਮਿੱਤਰਾ ਓਏ। ਲਓ ਬਈ।
ਇਹਨੂੰ ਬਿਨਾਂ ਵਾਧਾ ਕਰੇ ਪਰਮਾਤਮਾ। ਇੱਕੀ ਬਾਈ ਹਜ਼ਾਰ ਰੁਪਇਆ ਤਾਂ ਹੁਣ ਵੀ ਤੈਨੂੰ ਦੱਸਦਾ ਵੇਚਣ ਵਾਲੇ ਲਾਉਂਦੇ ਨੇ।
ਹੁਣ ਹਿਸਾਬ ਲਾ ਲਾ ਜੀ ਤੇ ਗੱਲ ਕੀ ਜੀ ਇਹ ਪੱਠੇ ਤੋਂ ਲੈ ਕੇ ਐ ਰੱਸੀ ਨਾਲ ਘੁਮਾ ਲੈ ਤਾਂ ਹੀ ਵਿਕ ਗਿਆ ਹਜ਼ਾਰ
ਹੂੰ
ਪੱਚੀ ਹਜ਼ਾਰ ਦੀ ਤਾਂ ਵੀ ਜਿਹਨੂੰ ਮਰਜ਼ੀ ਫੜਾਇਆ ਮੈਂ।
ਹਾਂ ਜਾਂਦੀ ਐ ਵੀ ਆਪਾਂ ਤੈਨੂੰ ਤਾਂ ਐ ਕਹਿੰਦਾ ਵੀ ਦੂ- ਦੂਜੀ ਮੰਡੀ ਤੋਂ ਜਾ ਕੇ ਤੂੰ ਮੇਰੇ ਵਿੱਚ ਵੱਜੇ ਨਾ
ਵੇਚਣ ਵਾਸਤੇ ਲੈਣੀ ਨਹੀਂ। ਹੂੰ
ਚੀਜ਼ ਲੈ ਲਓ ਯਾਰ, ਮੈਂ ਕਿਉਂ ਕਹਿੰਦਾ ਵੀ ਮਾੜੀ ਨਾ ਲਓ, ਚੱਜ ਦੀਆਂ ਲੈ ਲਓ,
ਚੱਲ ਠੀਕ ਆ ਹੁਣ ਤਾਂ ਚੱਲ ਹੁਣ ਵੀ ਪੈ ਮੂਵਮੈਂਟ ਹਜੇ ਹਜੇ ਤੇ ਕਰੋ ਤੁਸੀਂ ਪਿੰਡ ਦਾ ਕਦੋਂ ਕਰੋ ਇਹ
ਚੱਜ ਦੀਆਂ। ਆ ਪੇਮੈਂਟ ਦੇ ਦਿਓ ਜੀ, ਪੇਮੈਂਟ
ਪੈਸੇ ਨੂੰ ਕਰ ਦੋ
ਕੁਛ ਅੱਧੇ ਪਚੱਧੇ ਦੇ ਦਿਓ, ਕੁਛ ਜਾਣ ਲੱਗੇ ਦੇ ਦਿਓ, ਕੋਈ ਚੱਕਰ ਨਹੀਂ।
ਅਸੀਂ ਵੀ ਜਾਂਦੇ ਹੋਈ ਆ ਤੁਰਦੇ ਹੋਈਏ
ਹਾਂ, ਇਹ ਵੀ ਆਪਦਾ ਉਹ ਜਾਂਦੇ ਹੋਣਗੇ ਘਰ ਨੂੰ।
ਕਿਉਂ ਸੁਨੇਹਾ ਜਾ ਕੇ ਮੱਕੇ ਸੂਈਆਂ ਨਹੀਂ ਗਈਆਂ
ਓਏ ਇੱਥੇ ਹੀ ਅਸੀਂ ਦੇ ਜਾਣੇ ਹੁੰਦੇ ਨੇ, ਅਸੀਂ ਕਿਹੜਾ ਘਰੇ ਲੈ ਕੇ ਜਾਣੇ ਹੁੰਦੇ ਨੇ। ਇਹ ਇਧਰੋਂ ਫੜੇ ਇੱਧਰ ਫੜਾ ਤੇ, ਇੱਧਰੋਂ ਫੜੇ ਇੱਧਰ ਫੜਾ ਤੇ।
ਇਹਦਾ ਹੀ ਚਲੀ ਜਾਣਾ ਇੱਧਰ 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 ਹੁੰਦੇ ਲੈਣੀ ਬਾਕੀ ਹੁਣ ਨਾ ਲੈ ਬਸ
ਖਰਨੇ ਕਰਦੇ ਆ।
ਹਾਂ ਇਹਨੂੰ ਖੜਨਾ ਵੀ ਤੇਰੇ ਨਾਲ ਚੱਲੂਗਾ ਇਹਨੂੰ
ਉਹ ਗਾਹਾਂ ਕਿੱਥੋਂ, ਉਹ ਗਾਹਾਂ ਕਿੱਥੋਂ ਬਣੂਗੀ? ਜਮੀ ਦੇਸੀ ਆ ਜਿਹੜੀ।
ਸਹੀ ਪਾ ਦੇ ਯਾਰ
ਰਾਹ ਪਤਾ ਚਾਚਾ ਤੁਸੀਂ ਪਾਉਣਾ
ਪਾ ਦੇ ਲੈ ਲਈਏ।
ਨਾ ਤੁਸੀਂ, ਆਪਾਂ ਤਾਂ ਇਹਦੇ ਨਾਲ ਰੇਟ ਵਾਲਾ ਕੰਮ ਹੀ ਨਹੀਂ ਕਰਿਆ। ਤੁਸੀਂ ਪੰਜ ਕਹੋ, ਤੁਸੀਂ ਪੰਜਾਹ ਕਹੋ। ਪੰਜ ਤਾਂ ਨਹੀਂ ਨੂਰੇ, ਦੇਖ ਲਾ
ਨਹੀਂ ਦੇਖ ਲਈ
ਥੱਲੋਂ ਥੱਲੋਂ ਦੇਖੀ।
ਮੂਹਰੋਂ ਦੰਦ
ਦੰਦ ਸਹੀ ਹੈ।
ਦੇਖੋ ਜੀ, ਦੰਦ ਦੇਖੋ, ਚੈੱਕ ਕਰਨ ਦਾ ਹੱਕ ਬਣਦਾ।
ਚਲੋ ਜੀ
ਯਾਰ ਕਾ ਚੌਕਾ ਯਾਰ ਚਾਰ ਕਰ।
ਕਿੰਨੇ ਦੀ ਹੈ? ਬਸ ਇੱਕੋ ਹੀ ਗੱਲ, ਇੱਕੋ ਹੀ।
ਚਾਰ ਹਜ਼ਾਰ ਦੀ।
ਕੋਈ ਗੱਲ ਨਹੀਂ।
ਲਾਓ ਜੀ ਲਾਓ।
ਚਾਰ ਹਜ਼ਾਰ ਰੁਪਈਆ ਫਿਰ
ਕਿਆ ਤੂੰ
ਜਾ ਹੋਈ।
ਤੂੰ ਲਾ ਦੇ।
ਤੂੰ ਹੀ ਲਾ, ਤੂੰ ਹੀ ਲਾ
ਨਹੀਂ, ਮੈਂ ਨਹੀਂ ਲਾਉਂਦਾ। ਆ ਸੌ ਰੁਪਈਆ ਹੈਗਾ, ਲਾ ਦੇ।
ਲੱਗ ਗਿਆ।
ਆ ਦੱਸੋ ਜੀ।
ਕਿੰਨੇ ਦੇਣੀ ਹੈ?
ਸੋਲਾਂ ਹਜ਼ਾਰ ਜੀ।
ਕੋਈ ਨਾ, ਖੜ ਜਾ ਚਾਚਾ, ਫੌਜੀ ਨੂੰ ਦੇ ਦਾਂਗੇ ਆਪਾਂ।
ਮੈਂ ਕਿਹਾ ਮੈਂ ਸਾਰੀ ਲੈ ਜੂ।
ਉਹ ਫੌਜੀ ਨੂੰ ਦੇ ਦਾਂਗੇ, ਆਪਾਂ ਨਹੀਂ ਲੈਣੀ।
ਅੱਛਾ ਨਾ ਜਾ ਕਰ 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 ਕਰ।
ਉਹ ਕਰਦਾ ਸੌਦਾ ਫੌਜੀ ਵਾਸਤੇ ਹੀ ਕਰਦੇ ਆਪਾਂ।
ਤੇ ਕਰ ਲੈ ਫਿਰ, ਤੂੰ ਕਰ ਲੈ ਹੁਣ।
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ ਨਹੀਂ, ਉਹ ਖੜ ਜਾ ਉਹ
ਮੈਂ ਤਾਂ ਹੋਰ ਪਾਸੇ ਕਰ।
ਪੂਰੇ ਬੰਦਿਆਂ ਵਾਂਗੂ ਇੱਥੇ ਖੜ ਜਾ। ਨਹੀਂ, ਡਾਂਗ ਮੇਰੇ ਕੋਲੇ ਬਹੁਤ
ਹਾਂ ਤੇਰੀ ਭਾ ਆ ਨੰਗ ਨੰਗ ਜਾ ਨੰਗ ਨੰਗ
ਐਡਾ ਕਿਹੜਾ ਸਲਮਾਨ ਖਾਨ ਆ ਤੂੰ, ਉੱਧਰ ਨੂੰ ਚੱਲ ਪਿਆ। ਵੀਡੀਓ 'ਚ ਮੈਨੂੰ ਲੋਕ ਕਮੈਂਟ ਦਾ ਗਾਲਾਂ ਕੱਢਣਗੇ ਵੀ ਦਲਾਲਾਂ ਨੂੰ ਘੂਰਦਾ ਤੂੰ। ਦਲਾਲਾਂ ਦੀ ਗਲਤੀ ਆ ਤਾਂ ਘੂਰਦਾ।
ਤੂੰ ਰਾਜਾ, ਤੂੰ ਰਾਜਾ, ਰਾਜਾ।
ਰਾਜਾ ਕਿਉਂ ਆ? ਰਾਜੇ ਤੁਸੀਂ ਹੋ, ਅਸੀਂ ਤਾਂ ਨਾ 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 ਨਾ।
ਬਸ ਕਿੰਨੇ ਦੀ ਹੈ ਇੱਕੋ ਹੀ?
ਬੋਲ, ਤੂੰ ਬੋਲਣਾ,
ਜਾ ਤੂੰ ਲੈ ਦੇ ਲੈ ਦੇ ਪੱਠ ਬਈ।
ਬੋਲ।
ਤੁਸੀਂ ਦੱਸ ਦਿਓ ਜੀ।
ਉਹ ਕਹੇਗਾ ਵੀ ਤੂੰ ਐ ਸੋਲਾਂ ਹਜ਼ਾਰ ਦੀ ਬੱਟ ਸੂਈ ਹੋਈ ਹੈ ਮਾਰੀ ਇਹਨਾਂ
ਮੈਂ ਵੀ ਕਹਿਤਾ ਜੀ ਸੋਲਾਂ ਸੋਲਾਂ। ਚਲੋ ਕੋਈ ਨਹੀਂ, ਨਹੀਂ ਸੂਈ ਤਾਂ ਸੂਈ
ਓਏ
ਗੱਲਾਂ।
ਸੂਈ।
ਖਾਨ, ਇੱਕ ਗੱਲ ਮੈਂ ਤੈਨੂੰ ਦੱਸਾਂ, ਚਾਹੇ ਇਹ ਕੱ- ਮੈਂ ਇਹ ਆਪਦੇ ਵਾਸਤੇ ਤਾਂ ਆਵਾਜ਼ ਤੈਨੂੰ ਮਾਰੀ ਨਹੀਂ, ਗੱਲ ਸੁਣ ਲਈ ਧਿਆਨ ਨਾਲ, ਠੀਕ ਆ?
ਹਾਂਜੀ ਹਾਂਜੀ। ਠੀਕ ਹੈ ਜੀ ਗੱਲ।
ਮੈਂ ਮਾਰੀ ਆ ਇਹਦੇ ਵਾਸਤੇ ਆਵਾਜ਼।
ਠੀਕ ਹੈ ਜੀ।
ਇਹ ਆਪਣਾ ਭਰਾ, ਇਹ ਕਰਨ ਲੱਗਿਆ ਨਵਾਂ ਕੰਮ।
ਓਕੇ ਜੀ।
ਇੱਕ ਵਾਰੀ ਤੂੰ ਇਹਨੂੰ ਮਾਰ ਦੇ, ਇਹਨੂੰ ਸਤਾਰਾਂ ਦੀ ਲੈ ਦਿੰਦੇ ਆ। ਚੱਲ ਤੇਰੀ ਗੱਲ ਵੱਡੀ ਕਰ ਦਿੰਦੇ ਆ, ਇਹਨੂੰ ਕੋਈ ਫਰਕ ਨਹੀਂ ਪੈਣਾ, ਆਪਾਂ ਸਤਾਰਾਂ ਦੀ ਲੈ ਦਿੰਦੇ ਆ ਨੂਰੇ।
ਠੀਕ ਹੈ ਜੀ।
ਸਹੀ ਬਾਤ ਹੈ।
ਮੁੜ ਕੇ ਮੁੜ ਕੇ ਕਿਹਨੂੰ ਵੇਚਾਂਗੇ?
ਦੁਬਾਰਾ ਕਾ ਨਹੀਂ ਦੇ ਸਕੇਗਾ।
ਇਹ ਤੇ ਗੱਲ ਹੈ ਜੀ।
ਮੁੜ ਕੇ ਕਿਹਨੂੰ ਵੇਚਾਂਗੇ ਆਪਾਂ?
ਹਾਂ, ਮੈਂ ਵੀ ਸੋਚ
ਇਹ ਵੀ ਦੇਖੋ।
ਚਲੋ ਲਾਓ ਪੱਕਾ ਮੁੱਲ ਲਾਓ ਨਾ।
ਔਰ ਜਾਇ ਜਾਏਗਾ
ਮੁੱਲ ਤਾਂ ਸਾਨੂੰ ਕੋਈ ਰਸਤਾ ਦੇ, ਫਿਰ ਅਸੀਂ ਮੁੱਲ ਲਾਉਂਦੇ ਹੋਈਏ।
ਲੱਤ ਤਾਂ ਹੀ ਲਾਉਂਗਾ ਮੈਂ ਤੈਨੂੰ। ਤੂੰ ਤਾਂ ਊਂ ਪਹਾੜ ਤੇ ਬੈਠ ਗਿਆ।
ਹਾਂ, ਜਾ ਰਾਹ ਦੇ ਕੋਈ। ਹਾਂ, ਰਾਹ ਦੇ ਕੋਈ।
ਚਲੋ ਕੋਈ ਨਾ, ਤੁਸੀਂ ਲਾਓ ਮੈਨੂੰ ਕਿਹੜਾ।
ਖਾਨ ਖਾਨ, ਰਾਹ ਦੇ ਕੋਈ
ਤਾਂ ਸੌ ਦਾ Nott ਸੌ ਚ ਚੱਲੂਗਾ। ਇਹ ਕਿਤੇ ਕਹਿਣਾ ਹੋਏਗਾ।
ਆਹ ਹਜ਼ਾਰ ਖੰਡ ਘੱਟ ਦੇ ਦਿਓ ਜੀ।
ਤੂੰ ਐਵੇਂ ਕਰ, ਹਟ ਜਾ ਹਟ ਜਾ, ਲਊਗਾ ਹੀ ਸਾਰਾ ਕੁਝ ਉਹ ਲਊਗਾ।
ਲੈ ਪੰਜ ਹਜ਼ਾਰ ਲੈ ਲਾ, ਪੰਜ ਹਜ਼ਾਰ ਲੈ ਲਾ।
ਤੂੰ ਯਾਰ ਹੋਰ ਪਾ ਯਾਰ, ਪੰਜ ਦੀ ਪੱਠ ਦੇ ਯਾਰ,
ਹਾਂ, ਪੰਜ
ਠੀਕ ਹੈ ਜੀ।
ਛੱਡ ਪਰੇ।
ਹਜ਼ਾਰ ਲੈ ਲਾ।
ਨਹੀਂ ਬਾਰਾਂ
ਖਾਨ, ਟਾਈਮ ਨਾ ਤੂੰ ਆਪਦਾ ਖਰਾਬ ਕਰ, ਨਾ ਸਾਡਾ ਕਰ, ਨਾ ਨਾ ਆਪਦੀ ਪੱਠ ਦਾ ਪਰਦਾ ਨੰਗਾ ਕਰ।
ਦੇਣ ਵਾਲੀ ਗੱਲ ਕਰ ਵੀ ਇੰਨੇ ਦੀ ਆ, ਬਸ
ਸਾਨੂੰ ਇੱਕ ਗੱਲ ਮੁਕਾ ਦੇ ਮੇਰੇ ਉਹਨਾਂ ਨੂੰ ਹੋ ਕੇ ਵੀ ਤੇਰੇ ਵੀ ਤੇਰੇ ਵਾਸਤੇ ਇੰਨੇ ਦੀ ਆ।
ਵੀ ਇੰਨੇ ਦੀ ਆ। ਇੱਧਰ ਹੋ ਕੇ ਕਰਨਾ ਆ ਪੱਟੇ ਨਾ ਕੋਈ ਰਹਿਣ ਦੇ ਜੋ ਐ ਨਹੀਂ ਹੋਣੀ।
ਨਾ ਫੇਰ ਆਪਣੀ ਆਪਣੀ ਹਾਂ ਆਪਣੀ ਚੱਕੀ ਵੀ
ਫੇਰ ਦਿੱਲੀ ਦੂਰ ਆ, ਦਿੱਲੀ ਦੂਰ ਆ। ਹਾਂ, ਕਿਤੇ ਕਰਾਂਗਾ ਮੈਂ ਨੂਰਾ ਪੂਰੇ ਦਾ ਭਾਈ
ਆਪਣੀ ਵੀ ਚੱਕੀ।
ਹਾਂ
ਚੱਲ ਚੱਲ ਦੋ ਬੱਕਰੀ, ਉਹ ਬੱਕਰੀ ਵੀ।
ਮਲੇਰਕੋਟਲੇ ਵਾਲਾ। ਅੱਜ ਮੈਂ ਜੋਖਦਾ ਉੱਤੇ ਮਲੇਰਕੋਟਲੇ ਦੁਨੀਆ ਜਾਂਦੀ
ਹਾਂ,
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਮੈਨੂੰ। ਹਾਂ, ਮੈਂ ਨੂਰੇ ਦੇ ਜਾਣਾ।
ਬੱਸ ਅੱਡੇ 'ਚ ਜਾ ਕੇ ਐਂ ਕਹਦੀ ਨੂਰੇ, ਐ ਨਹੀਂ ਨੂਰਾ, ਇੱਕ ਹੋਰ ਕੀ
ਕੋਈ ਨਾ, ਕੋਈ ਨਾ। ਹਾਂ, ਕੋਈ ਨਾ।
ਹਾਂ, ਪੂਰਾ ਉਹ ਨਹੀਂ ਕਹਿਣਾ।
ਨੂਰਾ, ਹੋਰ ਇੱਕ ਕੀ? ਨਾ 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 ਨਾ, ਇੱਕ ਹੋਰ।
ਪਿੱਛੇ ਤਾਂ ਕਾਲੇ ਰੰਗ ਦੀ ਹੁੰਦੀ ਆ, ਕਿਤੇ ਕਹਿਣਾ ਹੋਏਗਾ।
ਹਾਂ
ਚੱਲ ਕੋਈ ਗੱਲ ਨਹੀਂ ਫੇਰ।
ਹਾਂ, ਦੁਨੀਆ ਹੀ ਕਹੀ ਜਾਂਦੀ ਹੈ ਪਿੱਛੇ ਵਿੱਚ।
ਖਾਨ ਦੇ ਦੇ ਯਾਰ ਕੋਈ ਰਸਤਾ ਯਾਰ, ਕੀ ਫਾਇਦਾ ਐਵੇਂ ਧੁੱਪ 'ਚ ਦਿਮਾਗ ਖਰਾਬ ਕਰਕੇ ਯਾਰ।
ਰਸਤਾ ਤੁਸੀਂ ਦੇਣਾ ਜੀ, ਮੈਂ ਦੇਤਾ।
ਤੂੰ ਕਿੰਨੇ ਕਹਿੰਦਾ ਸਹੀ ਯਾਰ
ਸਹੀ
ਮੈਂ ਚੌਦਾਂ ਹਜ਼ਾਰ ਕਹਿਣਾ ਜੀ।
ਪੰਜਾਬੀ ਚ?
ਕਦੇ ਤੇਰਾਂ ਕਹਿ ਦਿੰਦਾ, ਕਦੇ ਚੌਦਾਂ ਕਹਿ ਦਿੰਦਾ, ਕਦੇ ਬਾਰਾਂ ਕਹਿ ਦਿੰਦਾ।
ਇਹਦਾ ਦਿਮਾ- ਇਹਦਾ ਵਰਤ ਕਰੋ ਮੜੀ ਦਿਮਾਗ ਤੇ।
ਹਾਂ, ਸਹੀ ਕਹਿ।
ਚੌਦਾਂ ਹਜ਼ਾਰ ਦੀ ਹੈ।
ਲੈ ਫੜ, ਤੈਨੂੰ ਦੇਣੀ ਤਾਂ ਹੀ, ਤੇਰੇ ਹੀ ਨੋਟ ਤੇਰੇ ਕੋਲ।
ਆ ਟੋਪੀ
ਅੱਛਾ ਜੀ।
ਅੱਠ ਹਜ਼ਾਰ ਦੀ ਪੱਠ ਫੜਾ, ਜੇ ਤੈਨੂੰ ਚੰਗੀ ਲੱਗਦੀ ਹੈ ਤਾਂ ਹਾਂ, ਇਹਨਾਂ ਤੇਰੀ ਨਾ।
ਨਹੀਂ ਹੁੰਦੀ, ਨਹੀਂ।
ਨਾ
ਨਹੀਂ।
ਫੜਾਓ ਜੀ ਰੱਸੀ ਫੌਜੀ ਸਾਹਿਬ।
ਫੜ ਲਓ। ਆਓ ਜੀ, ਉਹ ਤੇ ਚੱਲੋ ਜੀ।
ਆਦੇ ਆਦੇ ਆ ਜਾਓ ਉੱਧਰ।
ਬਸ ਐਵੇਂ ਆਪਾਂ ਕੀ ਕਹੀਏ।
ਉਰੇ ਆ ਓਏ, ਲੈ ਹੁਣ ਮੈਨੂੰ ਝੰਡ ਦੇਖਣ ਮਾੜੀ। ਉਰੇ ਆ, ਉਰੇ ਆ, ਉਰੇ ਆ ਤੇਰੀ ਭਾ ਹਲਾ ਨਾ ਕਰੀ, ਤੂੰ ਦੇਣੀ ਤਾਂ ਹੈ ਨਹੀਂ।
ਹਾਂਜੀ।
ਐ ਕਰੀ ਹੁਣ ਇਹ ਸਾਢੇ ਸੱਤ ਹਜ਼ਾਰ ਦੀ ਦੇ ਹੁਣ, ਹੈ ਹੁਣ
ਅੱਛਾ ਜੀ।
ਨਾ ਹੁਣ ਤੂੰ ਛੱਡ ਦੇ ਪੱਠ।
ਕੀ ਹੁਣ ਤੂੰ
ਆ ਲਓ ਜੀ।
ਆ ਲਓ ਫੌਜੀਆ, ਆਇਆ।
ਅਸੀਂ ਤਾਂ ਖੜੇ ਆ, ਤੂੰ ਲੈ ਲੈ ਕੋਈ ਨਾ।
ਆ ਫੜ, ਫੜ ਲੈ ਪੱਠ। ਇੱਕ ਰਾਤ ਦੇ ਜਾਊਗਾ, ਪਰਾਂ ਹੋ ਜਾ ਓਏ। ਨਾ ਹੁਣ ਤੂੰ ਜਾਈ ਜੋ ਬਾਹਰ ਨਿਕਲ ਨਹੀਂ, ਤੇਰੀ ਪੱਠ ਵੇਚਤੀ ਹੁਣ ਨੌ ਹਜ਼ਾਰ ਦੀ।
ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਹੁੰਦੀ ਵੀਰੇ।
ਹਲੇ ਬਸ ਪਰਾਂ ਹੋ ਜਾ। ਉਹ ਕਾਲੇ, ਬਸ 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 ਰੱਖ।
ਪੂਰੀ ਰੋਟੀ ਵੀ ਨੀ- ਪੂਰੇ ਵੀ ਨਹੀਂ ਕਰਦੀ। ਚੱਕ ਕੇ ਲਿਆਂਦੀ ਆ ਜੇ ਹੁਣ।
ਲਓ ਜੀ, ਜੇ ਬਈ ਇਹਨੂੰ ਫਾਹਾ ਕਮਾਉਣਾ ਬਾਈ ਨੂੰ ਲੱਗੀ ਨੂੰ ਮਰਜੀ ਵੇਚ ਬਾਈ, ਤੇਰਾ ਧਾਨਾ ਹੈ।
ਹਾਂ ਹਾਂ, ਚੱਕ ਕੇ ਵੀ ਲਿਆਂਦੀ। ਕੋਈ ਗੱਲ ਨਹੀਂ, ਕੋਈ ਗੱਲ
ਲੈ ਹੁਣ
ਉਹ ਖੜ ਜਾ ਹੁਣ।
ਉਰੇ
ਹਲੇ ਹੜ ਹੜ ਤੇਰੀ ਭੈਣ।
ਛੱਡ ਉਰੇ, ਛੱਡ। ਬੇਟੀ ਬੱਕਰੀ, ਬੇਟੀ ਬੱਕਰੀ ਉਰੇ ਫੜਾ ਤੂੰ।
ਹੜ ਦੇ। ਹੋ ਗਈ ਦਸ ਹਜ਼ਾਰ ਦੀ ਓਏ, ਬਸ ਦਸ ਦੀ ਹੋ ਗਈ,
ਨਹੀਂ। ਨਹੀਂ ਹੁੰਦੀ,
ਓਏ ਆ ਫੜਾ।
ਉਹ ਦਸ ਦੀ ਹੋ ਗਈ, ਦਸ ਦੀ ਹੋ ਗਈ, ਹੋ ਗਈ, ਦਸ ਦੀ ਹੋ ਗਈ,
ਮੈਂ ਹੁੰਦਾ ਨੂਰੇ ਦਾ ਕਹਿਣਾ ਮੈਨੂੰ ਤੈਨੂੰ ਹੋਰ
ਹੋ ਗਈ ਦਸ ਦੀ,
ਨਹੀਂ ਹੁੰਦੀ ਬਾਈ।
ਹੋ ਗਈ ਦਸ ਦੀ ਹੋ ਗਈ। ਉਹ ਨੂਰੇ ਦੇ ਨਾਲ ਸਿਰ ਚੱਲਣਾ, ਸਿਰ ਚ ਮਾਰ।
ਤੇਰੇ ਤੂੰ ਲੈ ਕੇ ਜਗ੍ਹਾ ਆਉਂਗਾ ਮੈਂ ਤੇਰੇ ਕੰਮ।
ਯਾਰ ਠੀਕ ਆ, ਟਾਈਮ ਟਾਈਮ ਦੀ ਗੱਲ ਆ ਬਾਈ।
ਫਿਰ
ਮੈਂ ਟਾਈਮ ਬਾਹਰ ਹੋ ਗਈ ਤਾਂ ਯਾਰ।
ਤੇਰਾ ਢਿੱਡ ਦਾ ਭਰਨਾ ਨਹੀਂ ਕਦੇ।
ਉਹ ਰੋਟੀ ਕਰਨੀ ਐ ਨਹੀਂ, ਸਬਰ ਨੂੰ ਭੁੱਖਾ ਰੱਜਦਾ ਨਹੀਂ।
ਪਰੂ ਢਿੱਡ ਤੇਰਾ, ਢਿੱਡ ਪਰੂ ਤੇਰਾ।
ਪਰੂ ਪਰੂ
ਅੱਠ ਹੈ ਤਾਂ ਦੋ ਹੋਰ ਦੋ। ਕਿੰਨੇ ਦੀ ਕਰੀਏ?
ਦਸ ਦਸ ਦੀ ਕਰੀ ਆ।
ਦੱਸਦੀ ਹੋਈ ਹੈ।
ਨਹੀਂ ਹੁੰਦੀ ਬਾਈ, ਦੱਸ ਦੇ।
ਆ ਫੜੋ ਜੀ।
ਰੱਖ ਲਓ ਜੀ, ਫੜਾ ਵੀ ਪੱਠੇ
ਰਾਪਾ ਭਰਾਵਾ ਹੁਣ ਪੂਰੀ ਫਰੋ ਕਾਲੇ ਬਾਹਰ ਆਦੀ ਯਾਰ।
ਨਹੀਂ ਬਾਈ, ਕੋਈ ਨਾ, ਆਪਣਾ ਆਪਣਾ ਪੜਤਾ ਯਾਰ।
ਬੋਲ ਲੈ ਯਾਰ ਤੂੰ ਫੜਾ ਦੇ।
ਹੁਣ ਦਸ ਹਜ਼ਾਰ ਰੁਪਈਆ ਨੂਰੇ
ਨਹੀਂ ਐ ਨਾ ਕਹੀਂ।
ਦਸ ਹਜ਼ਾਰ
ਜਦੋਂ ਅਸੀਂ
ਜਾਇਜ਼ ਆ ਗੱਲ ਤੇਰੀ, ਸ਼ਰਮਤ ਗੱਲ ਆ,
ਰੁਪਏ ਦੇ ਦੇ।
ਉਹ ਨਹੀਂ ਮਹਿੰਗੀ ਹੈ।
ਆਪਣਾ ਆਪਣਾ ਪੜਤਾ।
ਜਦੋਂ
ਨਹੀਂ ਮੈਂ ਤਾਂ ਬਾਹਰ ਲਾਦੀ ਪੂਰੀ ਫੁੱਲ ਬਈ।
ਨਹੀਂ, ਕੋਈ ਗੱਲ ਨਹੀਂ, ਆਪਣਾ
ਰੱਖ ਲਾ।
ਉਹ ਰਹਿੰਦੇ
ਨਹੀਂ, ਆਪਣਾ ਪੜਤਾ ਵੀਰੇ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਫਿਰ ਤਾਂ ਬੱਕਰੀ ਲੈ
ਚੱਲ ਫਿਰ ਤਾਂ ਬੱਕਰੀ ਲੈ ਲੂ ਫੇਰ ਤਾਂ।
ਦਸ ਦੀ ਆ ਦਸ ਦੀ ਬੱਕਰੀ।
ਲਾਂਗੇ।
ਪੱਕੇ ਮੁੱਲ ਲਾਇਆ ਤੇ ਐਵੇਂ ਫਾਇਦਾ ਕੋਈ ਇੰਨਾ ਫਰਕ ਨਹੀਂ ਹੁੰਦਾ, ਇੰਨਾ ਕਾ ਫਰਕ ਨਹੀਂ ਹੁੰਦਾ।
ਫਿਰ ਤੂੰ ਪੱਕਾ, ਫਿਰ ਤੂੰ ਘੱਟ ਕਰ ਲੈ ਮਾੜੇ ਮੋਟੇ, ਵੀਹ ਦਾ ਤਾਂ ਹੈ ਹੀ ਨਹੀਂ ਇਹ।
ਮੈਂ ਤੈਨੂੰ ਕੀ ਕਿਹਾ, ਵੀਹ ਦਾ ਕਿਉਂ, ਪੱਚੀ ਦਾ ਵੀ ਵੇਚ ਦਾਂਗੇ।
ਐਨੀ ਲੁੱਟ ਤਾਂ ਹੈ ਨਹੀਂ ਮੰਡੇ ਯਾਰ, ਜਿੰਨ ਤੂੰ ਕਹੀ ਜਾਂਦਾ।
ਉਹ ਹਲੇ ਬੱਚਾ ਵਾ, ਵੱਡਾ ਵੱਡਾ ਨਹੀਂ ਵਿਕਦਾ, ਛੋਟਾ ਵਿਕ ਜਾਊ ਹੱਲੇ,
ਤੇਰਾ ਦੇਖ ਜੂ ਫਿਰ, ਤੇਰਾ ਨਾਂ ਚੱਲਦਾ ਬਾਈ, ਤੇਰਾ ਚੱਲ ਜੂ।
ਚਲਾ ਜਾ ਜਾ ਉਰੇ ਨੂੰ ਆ ਕੇ ਸੌਦਾ ਕਰ।
ਛੋਟਾ ਵਿਕ ਜਾਊ ਹੱਲੇ।
ਤੇਰਾ ਅੜ ਜਾਂਦਾ ਯਾਰ, ਦੋ ਵਾਰ ਅੜ ਗਿਆ ਯਾਰ ਤੂੰ।
ਉਹ ਨਹੀਂ ਕੋਈ ਨਾ ਕੱਢ ਦਾਂਗੇ ਕੱਢ- ਹੁਣ ਨਹੀਂ ਅੜ ਦਿੰਦੇ ਚਾਚਾ, ਦਿਲ ਨਾਲ ਛੱਡੀ, ਤੂੰ ਫਿਕਰ ਕਰੀ ਚੱਲ ਖੜਾ।
ਨਹੀਂ ਨਹੀਂ, ਉਹ ਤੋਂ
ਆਹੋ ਇਹਨੇ ਲੈਣਾ ਯਾਰ ਮੁੰਡੇ ਨੇ ਯਾਰ, ਕਹਿੰਦਾ ਮੇਰਾ ਸੌਦਾ ਕਰਾ ਕੇ ਮੈਂ ਕਰਾ ਦਿੰਦਾ।
ਨਹੀਂ ਨਹੀਂ, ਦੱਸ ਕੋਈ ਨਾ।
ਸਾਈ ਲੈ ਲਈ ਅਗਲੇ ਤੋਂ ਕੋਈ।
ਸਾਈ ਫੜਾਓ ਜੀ।
ਹਾਂ, ਕੰਨ ਛੱਡ ਦੇ ਨਾ ਮੇਮਣੇ ਦਾ ਉਰੇ ਨੂੰ।
ਇਹ ਵੀ ਆਈ।
ਉਹਦਾ ਫੜ ਵੀਹ ਯਾਰ, ਵੀਹ ਉਹਦਾ ਫੜ ਯਾਰ।
ਉਹ ਨਹੀਂ ਹੋਣਾ ਵੀਰੇ ਉਹ।
ਚੱਕ ਯਾਰ ਵੀਹ ਦਾ, ਵੀਹ ਦਾ ਚੱਕ ਚੱਕ ਵੀਹ ਦਾ।
ਕਿਹੜਾ ਵੀਹ, ਕਿਹੜਾ ਕਹਿੰਦਾ?
ਉਹ ਨਹੀਂ, ਇਹਦਾ ਡੱਬਾ ਬੱਕਰਾ ਮੰਗਾ ਚਾਚਾ ਇਹਨਾਂ।
ਵੀਹ ਹਜ਼ਾਰ।
ਵੀਹ ਹਜ਼ਾਰ ਦੇ ਇਹ ਵਿਕਦੇ ਆ ਇੱਥੇ, ਦੇਖ ਲਾ।
ਉਹ ਚੁੱਪ ਦਾ ਕਰਦੇ ਮੇਰਾ ਬਾਬਾ ਲਾਲਾ ਜੇ ਪੰਜ ਲਾ ਦੇ, ਤੁਹਾਨੂੰ ਗੁੱਸਾ ਗੱਲਾਂ ਕਰਦਾ
ਉਹਦਾ ਕਹਿੰਦਾ ਕੁਆਂਟਲ ਦਾ ਭਾਂਦਾ।
ਚੱਲ ਚੱਲ ਤੂੰ ਇੱਧਰ ਨੂੰ ਆ ਜਾ, ਫੜਾ ਫੜ ਬਈ।
ਲਾਈ।
ਲਓ ਜੀ।
ਗਿਆਰਾਂ ਹਜ਼ਾਰ ਦੇ ਬਾਈ।
ਨਹੀਂ ਭਾਈ, ਇੰਨਾ ਇੰਨਾ ਫਰਕ ਨਹੀਂ ਹੋਊਗਾ ਚਾਚਾ, ਹਜ਼ਾਰ ਖੰਡ ਦਾ ਬਸ ਹੋ ਜਾਊਗਾ, ਬਾਹਲਾ ਫਰਕ ਨਹੀਂ ਪੈਂਦਾ।
ਫਿਰ ਯਾਰ ਹੁਣ ਕਿੰਨਾ ਕਰਿਆ
ਇਹ ਬੱਚਾ ਇਹਦਾ ਪਹਿਲੇ ਚੌਦਾਂ ਹਜ਼ਾਰ ਰੁਪਇਆ ਲਾ ਕੇ ਚੁੱਕਿਆ, ਦਿੱਤਾ ਨਹੀਂ ਬੱਚਾ। ਹੋਰ ਦੱਸ।
ਉਹ ਤੂੰ ਗੱਲ ਛੱਡ ਯਾਰ ਚੌਦਾਂ ਵਾਲੀ।
ਨਹੀਂ ਨਹੀਂ, ਆਹ ਹੁਣੇ ਦੀ ਗੱਲ ਕਰਦਾ, ਹੁਣ ਦੀ ਗੱਲ ਕਰਦਾ, ਚੌਦਾਂ ਹਜ਼ਾਰ ਦਾ ਲਾ ਕੇ ਚੁੱਕਿਆ, ਫਿਰ ਵੀ ਨਹੀਂ ਦਿੱਤਾ ਬੱਚਾ।
ਪੁੱਗਦੀ ਲਾਉਣ ਦੇ ਚਾਚਾ, ਪੁੱਗਦੀ ਲਾਉ ਰੇ ਖੜ ਲੱਗ ਗਿਆ, ਲਵਾ ਗਿਆ ਭੈਣ ਚਲਾਵੇ।
ਐਵੇਂ ਫਾਇਦਾ ਕੀ ਹੈ? ਤੁਸੀਂ ਗਿਆਰਾਂ ਸਾਢੇ ਗਿਆਰਾਂ ਕਹੀ ਜਾਓਗੇ, ਫਿਰ ਫਾਇਦਾ ਕੋਈ ਨਹੀਂ ਹੈ। ਠੀਕ ਹੈ, ਬੱਚਾ ਵਧੀਆ ਵਾ, ਐਵੇਂ ਫਾਇਦਾ ਕੋਈ ਥੋੜ੍ਹਾ।
ਕਿੱਥੇ ਬਣੂ?
ਬੱਕਰੀ ਵੇਚ ਦੀ, ਵੇਚ ਦੀ, ਬਸ ਉਹ ਦਰੇ ਪੇ ਦੇ दिए तुम तो अपने दिल से
ਆ ਫੜਾਈ ਮਾੜਾ ਜਿਹਾ।
ਲੈ ਫੜ ਓਏ, ਉਹਨੇ ਫੜ, ਆ ਫੜ ਸਾਈ।
बोला उसने।
ਤੈਨੂੰ ਚੌਦਾਂ ਰੱਖ, ਚੌਦੀ ਰੱਖ ਯਾਰ।
ਨਹੀਂ ਨਹੀਂ ਨਹੀਂ, ਚੌਦਾਂ ਦਾ ਦੇਣਾ ਹੁੰਦਾ ਉਹਨਾਂ ਨੂੰ ਦੇ ਦਿੰਦਾ ਫਿਰ ਤੈਨੂੰ ਕਾਪੜਾ ਦਾ।
ਚੌਦਾਂ ਲੱਗਾ ਜੇ ਤੇਰੀ
ਉਹ
ਉਹ ਦੇਖੋ ਜੀ ਨੂੰ
ਤੇਰੀ ਇਮਾਨਦਾਰੀ
ਨਹੀਂ ਨਹੀਂ,
ਹੋਰ ਕਿੰਨੀ ਦਾ ਦੇਣਾ?
ਆ। ਹਟ ਜਾ, ਤੇਰੀ ਇਮਾਨਦਾਰੀ ਆ।
ਉਹ ਨਹੀਂ, ਮੈਂ ਤੈਨੂੰ ਕਿਹਾ ਉਹ ਨਹੀਂ
ਚੌਦਾਂ ਲੱਗਾ, ਚੌਦਾਂ ਹੀ ਰੱਖ। ਤੈਨੂੰ ਸਾਢੇ ਚੌਦਾਂ ਨਹੀਂ ਦੇ, ਸਾਢੇ ਚੌਦਾਂ ਦੇ ਯਾਰ।
ਨਹੀਂ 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 ਸਾਡੇ ਨਹੀਂ ਨਹੀਂ ਨਹੀਂ
ਹੁਣ ਤੂੰ ਜਾਨ ਕੱਢ ਲਈ ਹੁਣ ਵਾਲੇ ਦੀ ਯਾਰ।
ਨਹੀਂ ਨਹੀਂ, ਜਾਨ ਤੇ ਕਾਫੀ ਹੈ।
ਇਹ ਕਹਿੰਦਾ ਮੈਨੂੰ ਰੱਬ ਜ਼ਿਆਦਾ ਰੱਖ ਇਹਨੂੰ ਇਹਨਾਂ ਨੂੰ ਮਾਰ, ਜਵਾਕਾਂ ਨੂੰ ਮਾਰਦੀ ਆ।
ਉਹ ਨਹੀਂ, ਚੀਜ਼ ਦਾ ਯਾਰ ਅਗਲਾ ਉਹ ਮਾਰਦਾ ਨਹੀਂ ਬਾਈ, ਚੀਜ਼ ਆ।
ਬਈ ਇਹ ਗਾਲਾਂ ਗਾਲਾਂ ਕੱਢ ਲੈ ਥੱਲੇ, ਇੱਥੇ ਗਾਲਾਂ
ਹਾਂ, ਫਿਰ ਚੀਜ਼ ਦਾ
ਓ ਰਮਜ
ਲਗਾ ਬੇੜਾ ਬਹਿ ਜਾਊਗਾ।
ਨਹੀਂ ਨਹੀਂ,
ਰਮਜ਼ਾਨ ਚੱਕ ਫੜਾ ਓਏ, ਫੜਾ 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 ਫੜਾ।
ਨਹੀਂ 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 ਦੇ ਬਾਈ ਗਣ ਪੈਸੇ।
ਤੇ ਤੇਰੀ ਤਾਂ ਤੇਰੀ ਡੋਂਦਾ ਹੈਗਾ ਯਾਰ।
ਨਹੀਂ ਮੇਮਣਾ ਚੰਗਾ ਚਾਚਾ।
ਮੇਮਣਾ ਵਧੀਆ ਯਾਰ, ਆਪਾਂ ਤੈਨੂੰ ਕੀ ਕਹਤਾ, ਕਸਮ ਲੱਗੇ ਚੌਦਾਂ ਹਜ਼ਾਰ ਦਾ ਦਿੱਤਾ ਨਹੀਂ। ਤਿੰਨ ਗਰੀ ਮੁੰਡਾ ਆਇਆ, ਉਹ ਵੀ ਪਾਲਣ ਵਾਲਾ ਸੀ, ਆਪਾਂ ਝੂਠ ਨਹੀਂ ਬੋਲਦੇ।
ਤੇਰਾ ਸਾਢੇ ਤੇਰਾ ਸਾਢੇ ਚੌਦਾਂ ਮੈਂ ਬੱਲੇ ਪਾਣਾ ਯਾਰ।
ਇਹ ਨਹੀਂ ਕਿਹਾ ਤੈਨੂੰ ਤਾਂ ਪੰਦਰਾਂ ਲਾ ਕੇ ਗਿਆ, ਸਾਢੇ ਚੌਦਾਂ ਲਾ ਗਿਆ।
ਤੇਰੇ ਤਾਂ ਤੇਰੇ ਤਾਂ ਸਾਢੇ ਚੌਦਾਂ ਹੀ ਪੱਲੇ ਪਊ ਯਾਰ।
ਉਹ ਨਹੀਂ ਹੋਣਾ ਵੀਰੇ, ਇਹ ਕਿੱਥੇ ਹੋ ਜੂ?
ਇਹ ਤਾਂ ਸਾਢੇ ਚੌਦਾਂ ਹੀ ਪੱਲੇ ਪਾਈ।
ਆਹ ਸਾਢੇ ਅੱਠ ਦਾ ਰੱਖੀ
ਉਹ ਵੀਰੇ, ਪੰਜਾਹ ਹਜ਼ਾਰ ਦਾ ਬੱਚਾ ਵਾ, ਤੈਨੂੰ ਤਾਂ ਮੰਗਿਆ ਹੀ ਕੁਝ ਨਹੀਂ ਇਹਨੇ।
ਉਹ ਬਾਈ ਉਹ ਮੀਟ ਦੇ ਹਿਸਾਬ ਨਾਲ ਨਹੀਂ ਵਿਕਣ ਵਾਲੇ ਸੋਹਣਿਆ ਇਹ।
ਇਹ ਮੀਟ ਵਾਲਾ ਬੱਕਰਾ ਨਹੀਂ ਹੈ।
ਲਈ ਬੱਕਰਾ ਲਈ ਫੜ ਕੇ ਮੇਮਣਾ।
ਆ ਮੇਮਣਾ ਫੜ ਕੇ ਲਿਆਈ ਉਰੇ ਨੂੰ ਬਾਈ, ਆ ਮੇਮਣਾ ਲਿਆਈ ਫੜ ਕੇ।
ਵਿੱਚ।
ਗਧੇ ਘੋੜੇ ਦਾ ਫਰਕ ਹੀ ਨਹੀਂ ਯਾਰ। ਹੁਣ ਤੂੰ ਆਹ ਹਿਸਾਬ ਲਾ ਲਾ ਲੈ
ਲਿਆ ਵੀ।
ਲਓ ਬਈ ਆਹ ਬੱਕਰਾ ਹੋਇਆ।
ਨਾ ਕੀ ਤੂੰ ਹੁਣ ਮੀਟ ਦੇ ਹਿਸਾਬ ਤੇ ਜਾਏਗਾ ਤੈਨੂੰ ਕਿਸੇ ਹੈ
ਇਧਰ ਨੂੰ ਮੂੰਹ ਕਰ ਲੈ।
ਤਿੰਨ ਚਾਰ
ਦੱਸ ਵਿਕਣੀ ਵੀਰੇ ਕੁਆਲਿਟੀ ਆ ਪਸ਼ੂ ਦੀ। ਉਹ ਨਹੀਂ ਮਗਿਆ ਤੂੰ ਕੋਲੀ ਰੱਖ ਲੈ ਵੀ, ਇਹੋ ਜਿਹੇ ਵੀ ਰੋਜ਼ ਹੀ ਵੇਖਦੇ ਆਂ।
ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ। ਬਾਰਾਂ ਫੇਰ ਮਾਰ।
ਬਸ ਪੰਦਰਾਂ ਕੱਲੇ ਕੱਲੇ।
ਨਾ ਨਾ ਕਰ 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 ਕਰ।
ਨਹੀਂ ਹੋਣਾ ਵੀਰੇ, ਉਹ ਨਹੀਂ ਮਗਿਆ।
ਕਿੰਨਾ ਕਹਿੰਦਾ ਹੈ? ਆ ਕਿੰਨਾ ਕਹਿੰਦਾ ਹੈ?
ਫੜ ਜਾ।
ਉਹ ਚਾਚਾ ਕਿੱਥੇ ਦਿੱਲੀ ਦੂਰ ਆ।
ਕੀ ਉਹ ਫਿਰ ਚਾਰ ਦੋ ਰੁਪਏ ਕਿਲੋ ਰਹਿ ਗਿਆ।
ਦੋ ਰੁਪਈਏ।
ਠੀਕ ਹੈ ਜੀ।
ਕੀ ਪੈ ਗਿਆ ਸੀ ਦੋ ਰੁਪਏ ਕਿਲੋ।
ਉਹਦਾ ਕਰ ਬਈ ਸਾਹਮਣੇ ਕਰ, ਆਪਣੇ ਕਿਸੇ ਨੌਕਰੀ ਹੈਗੀ।